ਅਕਾਲ ਪਿਆਰੇ ਦੋਸਤੋ, ਮੈਂ Gurdev Singh Nijjar YouTube channel ਤੇ ਫੇਰ ਤੁਹਾਡੇ ਨਾਲ ਸਾਹਮਣੇ ਆਇਆ। ਅੱਜ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ, ਸੀਜ਼ਨ ਜਿਹੜਾ ਵਾ ਕਣਕ ਦਾ ਸੀਜ਼ਨ ਆ ਚੁੱਕਾ ਵਾ। ਕਾਫੀ ਕਿਸਾਨ ਵੀਰਾਂ ਨੇ ਜਿਹੜੇ ਟਰੈਕਟਰਾਂ ਦੇ ਵਿੱਚ ਆ ਗੇਅਰ ਆਇਲ ਜਿਹੜੇ ਆ ਪਾਉਣੇ ਨੇ, ਤੇਲ ਜਿਹੜੇ ਬਦਲਣੇ ਨੇ, ਥੱਲੇ ਦੇ ਤੇਲ ਜਿਹੜੇ ਬਦਲੇ ਜਾਣੇ ਨੇ, ਪਿਛਲੇ ਹਿੱਸੇ ਦੇ ਜਿਹੜੇ ਤੇਲ ਬਦਲੇ ਜਾਣੇ ਨੇ। ਤੇ ਮੈਂ ਦੋਸਤਾਂ ਨੂੰ ਵੀਡੀਓ ਲੈ ਕੇ ਇਸ ਕਰਕੇ ਆਵਾਂ ਵੀ ਕਈਆਂ ਸਾਨੂੰ ਜਾਪਦਾ ਵਾ ਜਿੱਦਾਂ ਆਹ ਤੇਲ ਆਪਾਂ ਲਿਆ ਵਾ, ਇਹਦੇ ਤੇਲ ਵਿੱਚ ਕੀ ਆ, ਆਪਾਂ ਇਹ ਤੇਲ ਨੂੰ ਚੈੱਕ ਕੀਤਾ ਵਾ, ਦੋ ਤੇਲ ਮਿਲਾ ਕੇ ਕਿਹੜੇ ਤਰੀਕੇ ਨਾਲ। ਹੋਰ ਵੀ ਸਾਡੇ ਵੀਰ ਉਹਨੇ ਓਰੀਜਨਲ ਤੇਲ ਲਿਆਂਦਾ ਵਾ, ਪਰ ਆਪਾਂ ਵੀ ਓਰੀਜਨਲ ਲਿਆਂਦਾ। ਆਪਾਂ ਦੋਵਾਂ ਦਾ ਆਪਸ ਵਿੱਚ ਕਿੱਦਾਂ ਗ੍ਰੈਵਿਟੀ ਕੱਢੀ ਆ, ਕਿਹੜੇ ਤਰੀਕੇ ਨਾਲ ਕਿੱਦਾਂ ਆਪਾਂ ਤੇਲ ਘਰ ਚੈੱਕ ਕਰ ਸਕਦੇ ਆ, ਕਿਵੇਂ ਚੈੱਕ ਕਰ ਸਕਦੇ ਆ ਉਹ ਤੇਲ ਨੂੰ, ਆਪਾਂ ਤੁਹਾਨੂੰ ਦੱਸਾਂਗੇ ਇਹ ਵੀਡੀਓ ਵਿੱਚ। ਤੁਸੀਂ ਐਂਡ ਤੱਕ ਮੇਰੀ ਵੀਡੀਓ ਵੇਖਦੇ ਰਹੋ। ਇਹ ਤੇਲ ਨੂੰ ਆਪਾਂ ਕਿਹੜੇ ਤਰੀਕੇ ਨਾਲ ਦੋਵਾਂ ਤੇਲਾਂ ਨੂੰ ਪਾ ਕੇ, ਉਹ ਦੂਜੇ ਮੇਰੇ ਵੀਰ ਆ ਲਾਗੇ, ਉਹਨੇ ਵੀ ਤੇਲ ਇਹ ਆਪਣੇ ਟਰੈਕਟਰ ਦਾ ਲਿਆਂਦਾ, ਸੇਮ ਟਰੈਕਟਰ ਨੇ, ਤੇ ਉਹ ਸੇਮ ਤੇਲ ਪੈਂਦਾ, ਕਿਹੜੇ ਤਰੀਕੇ ਨਾਲ ਪੈਂਦਾ। ਪਰ ਸਾਨੂੰ ਥੋੜ੍ਹਾ ਸ਼ੱਕ ਜਾਪਿਆ ਸੀ ਤੇਲ ਦੇ ਵਿੱਚ ਥੋੜ੍ਹਾ ਫਰਕ ਆ, ਫਰਕ ਬਿਲਕੁਲ ਜ਼ਿਆਦਾ ਹੈਗਾ ਵਾ, ਫਰਕ ਕਾਫੀ ਜ਼ਮੀਨ ਅਸਮਾਨ ਦਾ ਫਰਕ ਆ। ਅਸੀਂ ਤੁਹਾਨੂੰ ਦੱਸਾਂਗੇ ਵੀ ਵੀਡੀਓ ਵਿੱਚ ਤੁਸੀਂ ਵੇਖਦੇ ਰਹੋ ਵੀ ਕਿਹੜੇ ਕਿਹੜੇ ਤਰੀਕੇ ਨਾਲ ਤੇਲ ਦੀ ਟੈਸਟਿੰਗ ਕਰਦੇ ਆ। ਆਓ ਆਪਾਂ ਟੈਸਟਿੰਗ ਕਰਦੇ ਆ, ਵੇਖਦੇ ਆ ਕਿਹੜੇ ਤਰੀਕੇ ਨਾਲ। ਤੁਸੀਂ ਸਾਡੀ ਵੀਡੀਓ ਦਾ ਪੂਰੀ ਐਂਡ ਤੱਕ ਵੇਖਦੇ ਰਹੋ। ਆਪਾਂ ਹੁਣ ਜਿਹੜਾ ਤੇਲ ਹੈ ਇਹ ਚੈੱਕ ਕਰਨ ਲੱਗੇ। ਇਹ ਗੁਰੂਆ ਸਰਚ
ਇਹ ਜਿਵੇਂ ਪਾਣੀ ਦੇ ਤੁਪਕੇ ਚੋਂਦੇ, ਇਸ ਤਰ੍ਹਾਂ ਚੋਂਦੇ ਆ।
ਆਹ ਵੇਖ, ਤੇਲ ਚੈੱਕ ਕਰ, ਇਹ ਕੀ ਲੱਗਦਾ, ਕਿਹੜਾ ਤੇਲ ਹੈ?
ਹੈਗੀ ਸਮੈਲ, ਵੇਖ।
ਤੂੰ ਆਹਨਾ ਨਾ, ਆ ਚੱਲ ਮੇਰੇ ਨਾਲ। ਆ ਉਹ ਵੀ ਪਾ ਗਿਆ ਹੱਥੇ ਵੇਖ, ਤੇ ਇਹ ਬਹੁਤੇ ਪਾਣੀ ਆ।
ਉਹ ਨਹੀਂ ਪਾਣੀ।
ਨਾ ਆ, ਮੈਂ ਤੈਨੂੰ ਬਾਲਟੀਆਂ ਰੱਖੀਆਂ ਵਾ।
ਉਹ ਵੀ ਇਸ ਤਰ੍ਹਾਂ ਦਾ ਵਾ।
ਹੈ, ਉਹ ਵੀ ਚਿੱਟਾ।
ਅਸੀਂ ਟਰੈਕਟਰ ਵਿੱਚੋਂ ਕੱਢ ਕੇ ਵੇਖਿਆ ਗੁਰੂਆ ਤੇਲ ਸਾਰਾ।
ਕਰ ਹੱਥ ਗਾੜੀ।
ਉਹ ਇੱਧਰ ਕਰੀ, ਆਹ ਵੇਖ, ਆਹ ਵੇਖੀ, ਆਹ ਵੇਖੀ, ਕਰ ਹੱਥ। ਹਾਂ, ਹਾਂ, ਵੇਖ, ਗੇਅਰ ਆਂਦਾ ਹੁਣ ਵੇਖ। ਇਹਦਾ ਤਾਂ ਫਿਰ ਸਮੈਲ ਵੇਖ, ਨਾਲੇ ਗੇਅਰ ਦੇ ਤੇਲ ਦੀ ਸਮੈਲ ਵੇਖ।
ਆਹ ਇਹੋ ਸਮੈਲ ਆਊਗਾ। ਮੈਂ ਬਾਲਟੀਆਂ ਲਿਆ ਤੈਨੂੰ ਮੈਂ।
ਪਰ ਇਹ ਚ ਆਉਂਦੀ ਆ।
ਤੇ ਨਹੀਂ। ਉਹ ਕੀ ਆਂਹਦਾ ਸੀ? ਉਹ ਕੀ ਆਂਹਦਾ ਸੀ, ਉਹ ਪਾ ਲਓ। ਇਹਦਾ ਤੇ ਹੈ ਹੀ ਨਹੀਂ ਆ, ਮੇਰੇ ਹੱਥ ਲਬੇੜੀ ਜਾਂਦੇ ਆ। ਆਹ ਕਾਲੀ ਵਾਲਾ।
ਇਹ ਤੇ ਇਹ ਸਮੈਲ ਹੀ ਨਹੀਂ।
ਇਹ ਤੈਨੂੰ
ਨਹੀਂ, ਇਹ ਮੇਰੀ ਗੱਲ ਸੁਣ, ਲੀਟਰ ਕਿੰਨਾ ਦਿੱਤਾ ਇਹ ਲੀਟਰ ਕੀ?
200 ਦਾ।
ਹਾਂ? 200 ਦਾ। ਨਹੀਂ, ਉਹ 300 ਰੁਪਏ।
ਇਹਨਾਂ ਦੋਵਾਂ ਦਾ ਕਰਦੇ ਨਾ ਕੰਬੀਨੇਸ਼ਨ ਦੇ ਵਿੱਚ ਪਾ ਕੇ ਵੀ ਆਪਾਂ ਬਰਾਬਰ ਕੀ ਇਹਦਾ ਤੇ ਉਹਦਾ ਮੇਲ ਕੀ ਆ, ਵੀ ਮੇਲ ਕੀ ਆ। ਤੂੰ ਹੁਣ ਬਦਲਿਆ ਟਰੈਕਟਰ ਦੇ ਆਪਣੇ ਹਿੱਸੇ ਦਾ?
ਆ ਤੇਰੇ
ਤੇਰੇ ਟਰੈਕਟਰ ਦੀਆਂ ਬ੍ਰੇਕਾਂ ਵੱਖ ਆ ਕਿ
ਤੇਲ ਚ, ਤੇਲ ਚ, ਤੇਲ ਚ।
ਸਾਡੇ ਦੀ ਤੇਲ ਚ ਆ, ਪਰ ਇਹ ਹੁਣ ਪਤਾ ਨਹੀਂ ਵੀ ਇਹਦਾ ਤੇ ਇਹਦਾ ਕੀ ਫਰਕ ਆ। ਉਹ ਮੈਨੂੰ ਲੱਗਦਾ ਠੱਗੀ ਹੋ ਗਈ ਆ, ਹਨਾ? ਆਹਦੀ ਆ ਜਿਹੜਾ ਇਹ ਟੈਸਟਿੰਗ ਹੋਣ ਡਈ ਆ, ਟੈਸਟਿੰਗ ਆਪਾਂ ਕਿਵੇਂ, ਟੈਸਟਿੰਗ ਏਦਾਂ ਕਰਨੀ ਆਪਾਂ।
ਪਾ, ਪਾ।
ਆ ਵੇ, ਇਹ ਤੇ ਹੁਣ ਵੇਖ ਤੂੰ, ਇਹਦੇ ਵਿੱਚ ਤੇ ਉਹਦੇ ਵਿੱਚ ਕਿੰਨਾ ਫਰਕ ਹੈ, ਹੁਣ ਵੇਖੋ।
ਉਹ ਤੇ ਭੱਜਾ ਫਿਰਦਾ ਗਲਾਸੀ 'ਚ ਪਾਣੀ ਵਾਂਗੂ।
ਨਹੀਂ ਖੋਇਆ, ਇੱਕ ਮਿੰਟ।
ਲੈ, ਇੱਕ ਮਿੰਟ। ਨਾ, ਨਾ, ਉਹ ਤੂੰ ਏਦਾਂ ਨਾ ਕਰ। ਇੱਕ ਗੱਤਾ ਫੜ, ਗੱਤਾ ਫੜ। ਉਹਦੇ ਤੇ ਇੱਕ ਉਂਗਲ ਇਹਦੀ ਰੱਖ, ਉਹ ਫੈਲਦਾ ਕਿਹੜੀ ਛੇਤੀ।
ਆ, ਇਹਦੇ ਉਹ ਜਿਹੜੀ ਗੇਅਰਾਂ 'ਚ ਸਮੈਲ ਆਉਂਦੀ ਨਾ, ਇਹਦੇ 'ਚ ਉਹ ਸਮੈਲ ਆਉਂਦੀ ਆ। ਆਹ ਤੇਲ ਇੰਜ ਕਰਦਾ ਨਾ। ਆਹ ਵੇਖੀ ਨੇ ਪਾਣੀ।
ਗੱਤੇ ਦੇ ਉੱਪਰ ਪਾ।
ਹਾਂ, ਇਹ ਅਗਲਾ, ਉਂਗਲ ਉਹਦੀ ਲਪੇਟ ਕੇ ਇੱਕ ਤੁਪਕਾ ਪਾ ਦੇ, ਉਹ ਉਹਦੀ ਪਾ ਵੇਖੀ।
ਆਪੇ ਪਾਓ, ਮੈਂ ਨਹੀਂ ਪੈਂਦੀ।
ਆ ਤੇਰੇ ਵਾਲਾ ਅਸਲੀ।
ਹੂੰ।
ਮਾੜਾ ਚੱਲ ਚੱਲ।
ਅਸਲੀ ਦਾ ਆ ਸ਼ਹਿਦ ਵਰਗਾ ਤੇ ਆਹ ਕੀ ਲੱਗਦਾ ਤੁਹਾਨੂੰ?
ਉਹ ਛੇਤੀ ਭੱਜ ਗਿਆ ਬੰਨੇ ਨੂੰ।
ਬੰਨੇ ਨੂੰ।
ਪਤਾ ਥੋੜਾ ਕਿੰਨਾ ਕੁ ਨੰਬਰ ਦਾ ਫਰਕ ਆ? ਇੱਕ ਅੱਧੇ ਨੰਬਰ ਦਾ ਫਰਕ ਆ।
ਨਹੀਂ, ਉਹ ਕਿਤੇ ਸੰਘਣਾ ਯਾਰ।
ਅੱਧੋ ਅੱਧ ਦਾ ਫਰਕ।
ਕੋਈ ਦੇਖ ਮੁੜ ਕੇ ਲੀੜਿਆਂ ਨੂੰ ਲੱਗੂ ਜਾਂ ਲੈ ਕੇ ਆ।
ਇਹਦਾ ਮਤਲਬ ਵੀ ਪੂਰਾ ਚੈੱਕ ਹੋ ਗਿਆ ਵਾ।
ਨਹੀਂ, ਉਹਦੇ ਚ ਪਾ ਲਾਂਗੇ ਪਊ।
ਇਹਦਾ ਮਤਲਬ ਵੀ ਇਹ ਪੱਕਾ ਸ਼ੋਰ ਹੋ ਗਿਆ ਵੀ ਇਹ ਨਹੀਂ।
ਨਹੀਂ ਯਾਰ। ਲੈ।
ਸੰਘਣਾ ਵਾ, ਅੱਧੋ ਅੱਧ ਫਰਕ। ਹਾਂਜੀ ਦੋਸਤੋ, ਤੁਸਾਂ ਵੇਖਿਆ ਸਾਰੀ ਇਹ ਵੀਡੀਓ ਦੇ ਵਿੱਚ ਕਿਹੜੇ ਤਰੀਕੇ ਨਾਲ ਆਪਾਂ ਤੇਲ ਦੀ ਜਿਹੜੀ ਟੈਸਟਿੰਗ ਕਰਦੇ ਆਂ। ਇਸ ਤਰੀਕੇ ਨਾਲ ਆਪਾਂ ਟੈਸਟਿੰਗ ਸਾਰੀ ਵੇਖੀ ਆ, ਕਿੱਦਾਂ ਆਪਾਂ ਇਹ ਵੀਰ ਦਾ ਵੀ ਤੇਲ ਜਿਹੜਾ ਵਾ ਇਹਦਾ ਵੀ ਚੈੱਕ ਕੀਤਾ ਵਾ, ਇਹਨੇ ਜਿਹੜਾ ਨਵਾਂ ਲਿਆ ਕੇ ਇਹਨੇ ਵੀ ਆਪਣੇ ਟਰੈਕਟਰ ਵਿੱਚ ਪਾਇਆ ਵਾ ਤੇ ਆਪਾਂ ਵੀ ਚੈੱਕ ਕੀਤਾ। ਵੇਖੋ, ਤੁਸਾਂ ਦੋਵਾਂ ਤੇਲਾਂ ਦੇ ਵਿੱਚ, ਵੀਡੀਓ ਵਿੱਚ ਤੁਸਾਂ ਦੋਵਾਂ ਦੇ ਵਿੱਚ ਅੰਤਰ ਵੇਖ ਹੀ ਲਿਆ ਵਾ ਵੀ ਕਿੰਨਾ ਕੁ ਫਰਕ ਆ ਦੋਵਾਂ ਤੇਲਾਂ ਦੇ ਵਿੱਚ, ਕਿਉਂਕਿ ਜਿਹੜਾ ਟਰੈਕਟਰ ਆ ਇਹਨੂੰ ਆਪਾਂ ਤੇਲ ਦੇ ਵਿੱਚ, ਇਹਦੇ ਵਿੱਚ ਤੇਲ ਦੀ ਵਰਤੋਂ ਕਰਨੀ ਤੇ ਚੰਗੇ ਤੇਲ ਦੀ ਵਰਤੋਂ ਹੀ ਕਰਨੀ ਚਾਹੀਦੀ। ਜੇ ਮਾੜੇ ਤੇਲ ਦੀ ਵਰਤੋਂ ਕਰਾਂਗੇ ਤੇ ਓਨੀ ਮਸ਼ੀਨਰੀ ਦਾ ਨੁਕਸਾਨ ਜਿਹੜਾ ਤੇਲ ਦੇ ਨਾਲ ਜਿਹੜਾ ਜ਼ਿਆਦਾ ਨੁਕਸਾਨ ਹੋ ਜਾਏ, ਮਾੜੇ ਤੇਲ ਪਾਵਾਂਗੇ ਤੇ ਜ਼ਿਆਦਾ ਨੁਕਸਾਨ ਹੋਊਗਾ। ਹੁਣ ਤੁਸੀਂ ਕਿਸਾਨ ਵੀਰੋ ਆਪਣੇ ਅੱਖੀਂ ਵੇਖ ਹੀ ਲਿਆ ਕਿਹੜੇ ਤਰੀਕੇ ਨਾਲ ਆਪਾਂ ਤੇਲ ਦੀ ਜਿਹੜੀ ਟੈਸਟਿੰਗ ਕੀਤੀ ਆ। ਤੇ ਤੁਸੀਂ ਆਪਣੇ ਘਰ ਜੇ ਤੁਸੀਂ ਤੇਲ ਪਾਇਆ ਵਾ ਜਾਂ ਨਵਾਂ ਕੋਈ ਦੁਕਾਨ ਤੋਂ ਲਿਆਂਦਾ ਵਾ, ਤੁਸੀਂ ਤੇਲ ਦੀ ਟੈਸਟਿੰਗ ਇਸ ਤਰੀਕੇ ਨਾਲ ਕਰ ਸਕਦੇ। ਇੰਨਾ ਕੁ ਕਹਿੰਦਾ ਮੈਂ Gurdev Singh Nijjar YouTube channel ਤੇ ਧੰਨਵਾਦ। ਅਗਲੀ ਮੇਰੀ ਵੀਡੀਓ ਵੇਖਣ ਲਈ ਫੇਰ ਤੁਸੀਂ ਇੰਤਜ਼ਾਰ ਕਰੋ, ਕੱਲ੍ਹ ਪਰਸੋਂ ਤੱਕ ਫੇਰ ਮੇਰੀ ਜਿਹੜੀ ਨਵੀਂ ਵੀਡੀਓ ਆ ਰਹੀ ਹੈ। ਇੰਨਾ ਕੁ ਕਹਿੰਦਾ ਗੁਰਦੇਵ ਸਿੰਘ, ਧੰਨਵਾਦ।